ਪੰਜ ਮਹੀਨੇ ਪਹਿਲਾਂ ਵਿਆਹੀ ਕੁੜੀ ਚੜੀ ਦਾਜ ਦੀ ਬਲੀ, ਘਰ ਵਾਲਾ ਮੰਗਦਾ ਸੀ ਬੁਲਟ, ਕੁੜੀ ਨੂੰ ਸਹੁਰੇ ਕਰਦੇ ਸੀ ਤੰਗ, ਚੂੜੇ ਵਾਲੀ ਨਾਲ ਕਰਤੀ ਰੂਹ ਕੰਬਾਊ ਵਾਰਦਾਤ, ਰੋ ਰੋ ਕੁੜੀ ਦੇ ਪਰਿਵਾਰ ਦਾ ਹੋਇਆ ਬੁਰਾ ਹਾਲ। ਤੁਸੀਂ ਵੀ ਦੇਖੋ ਇੱਕ ਹੋਰ ਬੇਹੱਦ ਮੰਦਭਾਗੀ ਇਹ ਖਬਰ, ਇੱਕ ਹੋਰ ਕੁੜੀ ਜੋ ਦਾਜ ਦੀ ਬਲੀ ਚੜ ਚੁੱਕੀ ਹੈ, ਜਿਸ ਦਾ ਪੰਜ ਮਹੀਨੇ ਪਹਿਲਾਂ ਹੀ ਵਿਆਹ ਹੁੰਦਾ ਹੈ, ਬਾਹਾਂ ਦੇ ਵਿੱਚੋਂ ਹਲੇ ਚੂੜਾ ਵੀ ਨਹੀਂ ਉਤਰਿਆ। ਖੰਨਾ ਖੁਰਦ ਰੋਡ ਤੇ ਸਥਿਤ ਐਵਨਿਊ ਕਲੋਨੀ ਤੋਂ ਇਹ ਘਟਨਾ ਸਾਹਮਣੇ ਆਈ ਹੈ, ਤਾਂ ਪਰਿਵਾਰ ਦੇ ਵੱਲੋਂ ਹੁਣ ਰੋਸ ਜਤਾਇਆ ਜਾ ਰਿਹਾ ਹੈ। ਸੋ ਤੁਸੀਂ ਵੀ ਸੁਣੋ ਕਿਵੇਂ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਪੰਜਵਾਂ ਮਹੀਨਾ ਲੱਗਿਆ।
ਅੱਛਾ।
ਜੇ ਇਹਨਾਂ ਦਾ ਇੱਕ ਵਾਰੀ ਜਾਇਆ, ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਕੁੜੀ ਮੇਰੀ ਦੁਖੀ ਪਈ ਸੀ।
ਕੱਲੀ ਨੇ ਵੀ ਛੱਡਦੇ ਨਹੀਂ ਸੀ, ਛੱਡਦੇ ਕੁੜੀ ਨੂੰ।
ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਚੰਗਾ ਮੈਂ ਪਿੰਡ ਨੂੰ ਆਉਣੀ ਆ, ਜਾਨੀ ਆ ਮੰਮੀ, ਤੂੰ ਜਾ, ਮੈਂ ਬਸ।
ਕੱਲੀ ਇੱਕ
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਪਤਾ ਚੱਲਿਆ?
ਹਾਂਜੀ।